ਇਹ ਅਗਲਾ ਪੈਰਾ ਛੇਵਾਂ, ਰਾਖਿ ਲੇਹੁ ਮੁਹਿ ਰਾਖਨਹਾਰੇ। ਉਹਨੂੰ ਰੱਖਣਹਾਰਾ ਕਹਿੰਦੇ ਨੇ। ਉਹ ਦੇਖੋ, ਪਹਿਲਾਂ ਵੀ ਗੱਲ ਹੋਈ ਆ, ਉਹ ਉਹੀ ਆ ਜਿਹੜਾ ਆਪਣਾ ਸੁਧਰਿਆ ਹੋਇਆ ਰੂਪ ਆ, ਜਿਹਨੂੰ ਅਸੀਂ ਮੈਂ ਕਹਿੰਦੇ ਆ। ਜਦੋਂ ਮੈਂ ਖਤਮ ਹੋ ਗਈ, ਹਉਮੈ ਖਤਮ ਹੋ ਗਈ, ਜੋ ਪਿੱਛੇ ਬਚਣਾ ਉਹੀ ਹਰੀ ਦਾ ਰੂਪ ਆ। ਉਹ ਉਹੀ ਸ਼ਕਤੀ ਦਾ ਅੰਸ਼ ਆ ਜਿਸ ਦੀ ਇਹ ਦੁਨੀਆ। ਉਹ ਉਸ ਦਾ ਹੀ ਇੱਕ ਸਾਗਰ ਦਾ ਇੱਕ ਤੁਪਕਾ ਕਹਿ ਲਓ, ਉਹਦੇ ਵਿੱਚ ਹੀ ਮਿਲ ਜਾਣਾ, ਸਾਗਰ ਦੇ ਵਿੱਚ ਹੀ। ਉਹ ਕਿਉਂ ਨਹੀਂ ਮਿਲ ਰਿਹਾ? ਹਉਮੈ ਕਰਕੇ। ਉਹਨੂੰ ਰੱਖਣਹਾਰਾ ਕਹਿੰਦੇ ਆ। ਰੱਖਣਾ ਕਿਸ ਤੋਂ ਆ? ਇਸ ਹਉਮੈ ਦੀ ਭਰਮ ਤੋਂ, ਇਸ ਡਿਲੂਜਨ ਤੋਂ, ਦਵੈਤ ਭਾਵ ਆ ਜੋ ਵੀ ਅਸੀਂ ਵੱਖਰੇ ਆ, ਸਾਡੀ ਕੋਈ ਹਸਤੀ ਆ, ਅਗਿਆਨਤਾ ਜੋ, ਇਸ ਤੋਂ ਰੱਖਣਾ ਆਪਣਾ ਗਿਆਨ ਦੇ ਕੇ। ਰਾਖਿ ਲੇਹੁ ਮੁਹਿ ਰਾਖਨਹਾਰੇ। ਸਾਹਿਬ, ਤੂੰ ਸਾਹਿਬ ਆ, ਸੰਤ ਸਹਾਇ ਆ, ਸਾਹਿਬ ਸੰਤ ਸਹਾਇ ਪਿਆਰੇ, ਤੂੰ ਹੀ ਪਿਆਰਾ। ਦੀਨ ਬੰਧ ਦੁਸ਼ਟਨ ਕੇ ਹੰਤਾ। ਜਿਸ ਕੋਲ ਸੱਚ ਦੇ ਗੁਣ ਹੁੰਦੇ ਨੇ, ਉਹ ਦੀਨ ਹੁੰਦਾ। ਦੀਨਾਂ ਦਾ ਤੂੰ ਬੰਧੂ ਆ, ਉਹਨਾਂ ਦਾ ਤੂੰ ਬੰਧੂ ਮਤਲਬ ਦੋਸਤ। ਦੁਸ਼ਟਨ ਕੇ ਹੰਤਾ, ਦੁਸ਼ਟਾਂ ਨੂੰ ਤੂੰ ਹੰਤ ਕਰਨੇ ਵਾਲਾ। ਹੰਤਾ ਮਤਲਬ ਮਾਰਨੇ ਵਾਲਾ, ਖਤਮ ਕਰਨੇ ਵਾਲਾ। ਦੁਸ਼ਟ ਕੀ ਆ? ਇਹ ਹਉਮੈ, ਔਗਣ। ਤੁਮ ਹੋ ਪੁਰੀ ਚਤੁਰ ਦਸ ਕੰਤਾ। ਤੂੰ 4 ਪਲੱਸ 10, 14 ਪੁਰੀਆਂ ਦਾ ਮਾਲਕ ਆ। ਕੰਤਾ ਮੀਨਜ਼ ਪਤੀ ਹੁੰਦਾ, ਪਤੀ ਮਾਲਕ ਏ ਹੁੰਦਾ। 14 ਪੁਰੀਆਂ ਦਾ ਤੂੰ ਮਾਲਕ ਆ, ਕੰਤਾ। ਇੱਥੇ ਛੇਵੇਂ ਪੈਰੇ ਦੀ ਸਮਾਪਤੀ ਆ।